ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਠਾਕੁਰ ਨੂੰ ਮੰਨਣ ਵਾਲੇ ਤਰਸ ਗਏ। ਇੱਕ ਵਾਰ ਗੁਰੂ ਦਾ ਸਿੱਖ ਜਦੋਂ ਇੱਕ ਛੋਟੀ ਬੱਚੀ ਨੂੰ ਜ਼ਾਲਮ ਲੈ ਕੇ ਜਾ ਰਹੇ ਸੀ ਤਾਂ ਉਸ ਗੁਰੂ ਦੇ ਸਿੱਖ ਨੇ ਉਹਨਾਂ ਨਾਲ ਮੁਕਾਬਲਾ ਕੀਤਾ, ਬੱਚੀ ਨੂੰ ਛੁਡਾਇਆ। ਬੱਚੀ ਤਾਂ ਆਪਦੇ ਘਰ ਚਲੀ ਗਈ, ਪਰ ਮਗਰੋਂ ਉਹਦਾ ਉਹਨਾਂ ਨਾਲ ਮੁਕਾਬਲਾ ਬਹੁਤ ਹੋਇਆ ਤੇ ਉਹ ਬਹੁਤ ਜ਼ਿਆਦਾ ਥੱਕ ਹਾਰ ਗਿਆ ਤੇ ਡਿੱਗ ਗਿਆ। ਇੱਕ ਸੋਹਣਾ ਤੇ ਮੋਹਨਾ ਨਾਂ ਦੇ ਪਤੀ ਪਤਨੀ ਜੋ ਕਿ ਠਾਕੁਰ ਦੀ ਬਹੁਤ ਜ਼ਿਆਦਾ ਪੂਜਾ ਕਰਦੇ ਸੀ, ਸੁੱਚੇ ਜਲ ਨਾਲ ਰੋਜ਼ ਇਸ਼ਨਾਨ ਕਰਾਉਣਾ, ਉਹਦੇ ਦਰਸ਼ਨਾਂ ਲਈ ਤੜਫਣਾ, ਬਹੁਤ ਹੀ ਜ਼ਿਆਦਾ ਭਗਤੀ ਕਰਦੇ ਸੀ। ਉਹ gursikh ਉੱਥੇ ਬੈਠਾ ਤੜਫੀ ਜਾਂਦਾ ਏ ਤੇ ਉਹ ਤੁਰਿਆਂ ਉਹ ਉੱਥੋਂ ਪਾਣੀ ਲੈ ਕੇ ਆਉਂਦੇ ਹੁੰਦੇ ਸੀ ਠਾਕੁਰ ਦੇ ਇਸ਼ਨਾਨ ਲਈ। ਉਹ ਜਿਹੜੇ ਰਸਤੇ ਤੋਂ ਲੰਘੇ ਉੱਥੇ gursikh ਡਿੱਗਾ ਪਿਆ। ਜਦੋਂ ਡਿੱਗਾ ਪਿਆ ਤੇ ਉਹਨੇ ਉਹਨਾਂ ਦੋਵਾਂ ਨੂੰ ਵੇਖਿਆ ਤੇ ਕਿਹਾ, ਮੈਨੂੰ ਪਾਣੀ ਪਿਆ ਦਿਓ। ਉਹਨਾਂ ਦੋਵਾਂ ਨੇ ਸੋਚਿਆ ਕਿ ਆਪਣਾ ਤਾਂ ਜੇ ਆਪਾਂ ਇਹਨਾਂ ਨੂੰ ਪਾਣੀ ਪਿਆ ਤਾ ਤੇ ਪਾਣੀ ਜੂਠਾ ਹੋ ਜਾਊਗਾ, ਆਪਾਂ ਤਾਂ ਠਾਕੁਰ ਨੂੰ ਸੁੱਚੇ ਪਾਣੀ ਦਾ ਇਸ਼ਨਾਨ ਕਰਾਉਣਾ ਹੈ। ਕਹਿੰਦੇ ਉਹ ਸਿੱਖ ਨੇ ਬੜੀ ਵਾਰ ਕਿਹਾ, ਪਾਣੀ ਪਿਆ ਦਿਓ, ਪਾਣੀ ਪਿਆ ਦਿਓ, ਪਰ ਉਹਨਾਂ ਨੇ ਕਿਹਾ ਸਾਡਾ ਪਾਣੀ ਜੂਠਾ ਹੋ ਜਾਵੇਗਾ ਤੇ ਤੁਰ ਪਏ। ਤੇ gursikh ਨੇ ਕਿਹਾ, ਹੁਣ ਫਿਰ ਰੱਬ ਤੁਹਾਨੂੰ darshan ਵੀ ਨਹੀਂ ਦਿੰਦਾ। ਕਹਿੰਦੇ ਉਹ ਐਵੇਂ ਜਦੋਂ ਉਹਨਾਂ ਸੁਣਿਆ, ਉਹ ਚੁੱਪ ਕਰਕੇ ਚਲੇ ਗਏ ਘਰੇ, ਜਾ ਕੇ ਇਸ਼ਨਾਨ ਕਰਾਇਆ ਠਾਕੁਰ ਨੂੰ ਤੇ ਘਰੋਂ ਪਾਣੀ ਲੈ ਕੇ ਦੁਬਾਰਾ ਉਸ ਸਿੱਖ ਕੋਲ ਆਏ। ਜਦੋਂ ਆਏ ਤਾਂ ਉਹ ਸਿੱਖ ਆਪਦੇ ਸਾਹ ਛੱਡ ਚੁੱਕਿਆ ਸੀ। ਬੜਾ ਅਫਸੋਸ ਹੋਇਆ, ਘਰੇ ਗਏ ਚਲੇ, ਪਰ ਕੰਨਾਂ ਵਿੱਚ ਉਹੀ ਆਵਾਜ਼, ਹੁਣ ਨਹੀਂ ਤੁਹਾਨੂੰ darshan ਦਿੰਦਾ, ਹੁਣ ਨਹੀਂ ਤੁਹਾਨੂੰ darshan ਹੁੰਦੇ। ਬੜੇ ਬੇਚੈਨ ਹੋਏ, ਬੇਚੈਨੀ ਦੀ ਕੋਈ ਹੱਦ ਨਾ ਰਹੀ। ਤੇ ਉਥੋਂ ਦੀ ਰਾਣੀ ਨੇ ਉਹ ਸਿੱਖ ਦਾ ਅੰਗੀਠਾ ਸਾਹਿਬ ਬਣਵਾਇਆ ਤੇ ਉਹ ਸਿੱਖ ਨੂੰ ਉੱਥੋਂ ਚੁੱਕਿਆ ਤੇ ਉਹਦਾ ਅੰਗੀਠਾ ਸਾਹਿਬ ਬਣਵਾ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਮਹਾਰਾਜ ਆਪਣੇ ਸਿੱਖ ਦੀ ਸਾਰ ਲੈਣ ਆਏ। ਪਹਿਲਾਂ ਉਹਨਾਂ ਰਾਣੀ ਦਾ ਧੰਨਵਾਦ ਕੀਤਾ ਤੇ ਇਹਨਾਂ ਦੋਵਾਂ ਪਤੀ ਪਤਨੀ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਰਸਤਿਓਂ ਲੰਘਣਾ। ਉਹ ਦੋਵੇਂ ਜਾਣੇ ਉਸ ਰਸਤੇ ਖੜ੍ਹ ਗਏ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ darshan ਕਰਾਂਗੇ। ਪਰ ਕੀ ਹੋਇਆ, ਗੁਰੂ ਗੋਬਿੰਦ ਸਿੰਘ ਜੀ ਅੰਤਰਜਾਮੀ, ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਨੇ ਘੋੜਾ ਪਿਛਲੇ ਰਾਹ ਤੋਂ ਵਾਪਸ ਕਰ ਲਿਆ ਤੇ ਉਸ ਰਾਹ ਆਏ ਨਾ। ਤੇ ਉਹਨਾਂ ਦੇ ਮਨ ਵਿੱਚ ਬੜਾ ਵੈਰਾਗ ਆਇਆ, ਆਪਾਂ ਨੂੰ ਤਾਂ darshan ਹੀ ਨਹੀਂ ਹੋਏ ਤੇ ਉਹ ਆਵਾਜ਼ਾਂ, ਹੁਣ ਨਹੀਂ ਤੁਹਾਨੂੰ darshan ਦਿੰਦੇ, ਹੁਣ ਨਹੀਂ ਤੁਹਾਨੂੰ darshan ਹੁੰਦੇ, ਉਹ ਆਵਾਜ਼ਾਂ ਗੂੰਜਦੀਆਂ ਰਹੀਆਂ।
ਕਹਿੰਦੇ ਫਿਰ ਦੋਵਾਂ ਪਤੀ ਪਤਨੀ ਨੇ ਇੱਕ ਦਿਨ ਮਨ ਬਣਾਇਆ, ਸਾਰਾ ਕੁਝ ਵੇਚ ਵੱਟ ਕੇ ਕਹਿੰਦੇ ਆਪਾਂ ਪਾਣੀ ਪੀਣ ਲਈ ਖੂਹ ਬਣਵਾ ਦਈਏ। ਉਹਨਾਂ ਨੇ ਪਾਣੀ ਪੀਣ ਲਈ ਰਾਹਗੀਰਾਂ ਵਾਸਤੇ ਖੂਹ ਬਣਵਾ ਦਿੱਤਾ ਤੇ ਦੋਵੇਂ ਜਾਣੇ ਸਲਾਹ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਉਹਨਾਂ ਦੇ ਕੋਲ ਚਲੇ ਗਏ। ਜਦੋਂ ਉੱਥੇ ਗਏ ਤਾਂ ਮਾਤਾ ਜੀਤਾ ਨੂੰ ਮਿਲੇ। ਕਹਿੰਦੇ ਕਿ ਸਾਡੇ ਨਾਲ ਇਸ ਤਰ੍ਹਾਂ ਹੋਇਆ ਏ, ਸਾਰਾ ਕੁਝ ਦੱਸਿਆ ਤੇ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਆਏ ਹਾਂ। ਤੇ ਮਾਤਾ ਜੀ ਨੇ ਕਿਹਾ ਕਰਵਾ ਦਿੰਨੇ ਆ ਦਰਸ਼ਨ। ਜਦੋਂ ਉਹ ਉਹਨਾਂ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਤੇ ਉਹਨਾਂ ਕੀ ਕੀਤਾ, ਆਪਦਾ ਮੁੱਖ ਫੇਰ ਲਿਆ। ਉਹ ਦੋਵੇਂ ਪਤੀ ਪਤਨੀ ਬੇਸੁੱਧ ਹੋਏ, ਕਹਿੰਦੇ ਅਸੀਂ ਇੱਥੇ ਆ ਕੇ ਵੀ ਦਰਸ਼ਨ ਨਾ ਕਰ ਸਕੇ, ਗੁਰੂ ਨੇ ਤਾਂ ਸਾਡੇ ਤੋਂ ਮੂੰਹ ਹੀ ਫੇਰ ਲਿਆ। ਫਿਰ ਕਹਿੰਦੇ ਕਿ ਮਾਤਾ ਨੇ ਕਿਹਾ ਤੁਸੀਂ ਇਸ ਤਰ੍ਹਾਂ ਕਰੋ, ਜੇ ਤੁਹਾਨੂੰ ਜ਼ਿਆਦਾ ਹੀ ਹੈ ਵੀ ਅਸੀਂ ਉਹ ਗੁਰੂ ਦੇ ਦਰਸ਼ਨ ਕਰਨੇ ਹੀ ਆ, ਇਸ ਵਿੱਚ ਉਹਨਾਂ ਦੀ ਕੋਈ ਖੇਡ ਹੈ, ਉਹਨਾਂ ਨੂੰ ਫੁੱਲਾਂ ਦਾ ਬਹੁਤ ਸ਼ੌਂਕ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਰੋਜ਼ ਫੁੱਲਾਂ ਦੀ ਮਾਲਾ ਫੇਰਦੇ ਸਨ। ਤੁਸੀਂ ਬਾਗ ਬਗੀਚੀ ਵਿੱਚ ਕੰਮ ਕਰੋ, ਮਾਲੀ ਦਾ ਕੰਮ ਕਰੋ, ਫੁੱਲ ਲਾਓ। ਉਹਨਾਂ ਨੇ ਸੋਹਣੇ ਸੋਹਣੇ ਫੁੱਲ ਲਾਏ, ਤਿਆਰ ਹੋਏ, ਟਾਈਮ ਲੱਗਿਆ, ਫੁੱਲ ਖਿੜ ਗਏ ਕਿ ਹੁਣ ਜਿੱਦਣ ਸਾਡੇ ਫੁੱਲ ਪੂਰੀ ਤਰ੍ਹਾਂ ਖਿੜ ਗਏ ਗੁਰੂ ਵਾਸਤੇ ਲੈ ਕੇ ਜਾਵਾਂਗੇ। ਤੇ ਕੀ ਹੋਇਆ, ਇੱਕ ਸਾਧੂ ਆਇਆ ਫੁੱਲ ਲੈਣ। ਉਹਨੇ ਕਿਹਾ ਕਿ ਮੈਨੂੰ ਫੁੱਲ ਚਾਹੀਦੇ ਆ। ਉਹਨਾਂ ਕਿਹਾ ਆਹ ਕਿਆਰੀ ਛੱਡ ਕੇ ਤੂੰ ਜਿਹੜੇ ਮਰਜ਼ੀ ਲੈ ਜਾ, ਆਹ ਕਿਆਰੀ ਛੱਡ ਕੇ ਜਿਹੜੇ ਮਰਜ਼ੀ ਲੈ ਜਾ। ਪਰ ਉਹ ਸਾਧੂ ਨੇ ਕਿਹਾ, ਫਕੀਰ ਨੇ, ਮੈਂ ਇਹੀ ਹੀ ਲੈ ਕੇ ਜਾਣੇ ਆ। ਉਹਨਾਂ ਦੋਵਾਂ ਜੀਆਂ ਨੇ ਬੜਾ ਰੋਕਿਆ, ਬੜੇ ਮਿੰਨਤਾਂ ਤਰਲੇ ਕੀਤੇ ਕਿ ਨਹੀਂ, ਇਹ ਸਾਡੇ ਗੁਰੂ ਦੇ ਆ। ਉਹਨੇ ਜ਼ਬਰਦਸਤੀ ਫੁੱਲ ਤੋੜ ਲਏ ਤੇ ਜਾ ਕੇ ਗੁਰੂ ਜੀ ਨੂੰ ਭੇਂਟ ਕੀਤੇ। ਤੇ ਉਹ ਦੋਵੇਂ ਜੀ ਇੰਨਾ ਵੇਖ ਕੇ ਵੀ ਅਸੀਂ ਇੰਨੇ ਚਿਰ ਦੇ ਫੁੱਲ ਗੁਰੂ ਲਈ ਤਿਆਰ ਕਰਦੇ ਪਏ ਸੀ ਉਹਨਾਂ ਦੇ ਦਰਸ਼ਨਾਂ ਲਈ, ਤੇ ਅੱਜ ਉਹ ਵੀ ਸਾਡੇ ਹੱਥੋਂ ਗਏ ਚਲੇ, ਹੁਣ ਅਸੀਂ ਦਰਸ਼ਨ ਕਿਵੇਂ ਕਰਾਂਗੇ? ਉਹ ਦੋਵੇਂ ਜੀ ਉੱਥੇ ਬੇਹੋਸ਼ ਹੋ ਗਏ। ਉਧਰ ਉਹ ਸਾਧੂ ਫਕੀਰ ਗੁਰੂ ਜੀ ਕੋਲ ਫੁੱਲ ਲੈ ਕੇ ਗਿਆ, ਗੁਰੂ ਜੀ ਨੂੰ ਫੁੱਲ ਭੇਂਟ ਕੀਤੇ ਤੇ ਗੁਰੂ ਜੀ ਭਰੇ ਦਰਬਾਰ ਵਿੱਚੋਂ ਉੱਠ ਕੇ ਆ ਗਏ। ਮਾਤਾ ਜੀਤਾ ਕੀ ਵੇਖਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਐਵੇਂ ਕਦੀ ਉੱਠੇ ਨਹੀਂ ਵਿੱਚ ਦਰਬਾਰ ਤੋਂ। ਗੁਰੂ ਜੀ ਭੱਜੇ ਆਉਂਦੇ ਆ ਤੇ ਦੋਵਾਂ ਨੂੰ ਉੱਥੋਂ ਚੁੱਕ ਕੇ ਆਪਣੀ ਗੋਦੀ ਵਿੱਚ ਪਾਉਂਦੇ ਆ। ਧੰਨ ਉਹ ਦੋਵੇਂ ਪਤੀ ਪਤਨੀ ਜਿਨ੍ਹਾਂ ਦਾ ਸਿਰ ਕਲਗੀਆਂ ਵਾਲੇ ਨੇ ਆਪਣੀ ਗੋਦੀ ਵਿੱਚ ਰੱਖਿਆ।
ਗੋਦੀ ਵਿੱਚ ਰੱਖਦਿਆਂ ਉਹਨਾਂ ਨੂੰ ਸੁਰਤ ਆਈ, ਬੜੇ ਪਿਆਰ ਨਾਲ ਕਿਹਾ, ਉਠੋ, ਤੁਹਾਡੇ ਫੁੱਲ ਮੇਰੇ ਕੋਲ ਪਹੁੰਚ ਗਏ ਆ, ਇੰਨੀ ਸ਼ਰਧਾ ਤੁਹਾਡੀ। ਗੁਰੂ ਨੂੰ ਵੇਖ ਕੇ ਅੱਖਾਂ ਭਰ ਆਈਆਂ, ਨੀਰ ਨਾਲ ਗੁਰੂ ਦੇ ਪੈਰ ਧੋ ਦਿੱਤੇ, ਚਰਨ ਧੋ ਦਿੱਤੇ। ਉੱਠੇ, ਘੁੱਟ ਕੇ ਗਲ ਨਾਲ ਲਾਇਆ ਤੇ ਸਾਰੇ ਦੁੱਖ ਦੂਰ ਕੀਤੇ। ਤਾਂ ਗੁਰੂ ਨੇ ਕਿਹਾ, ਤੁਹਾਡੇ ਫੁੱਲ ਮੇਰੇ ਕੋਲ ਪਹੁੰਚ ਗਏ ਆ, ਜਾਓ ਤੁਹਾਡੀਆਂ ਸਾਰੀਆਂ ਭੁੱਲਾਂ ਮਾਫ, ਹੁਣ ਤੁਹਾਡਾ ਲੋਕ ਤੇ ਪਰਲੋਕ ਸੁਹੇਲਾ, ਜਾਓ ਤੁਹਾਡੀਆਂ ਸਾਰੀਆਂ ਭੁੱਲਾਂ ਮਾਫ। ਉਹਨਾਂ ਦੀਆਂ ਸਾਰੀਆਂ ਗਲਤੀਆਂ ਮਾਫ ਕਰਕੇ ਗੁਰੂ ਨੇ ਆਪਣੇ ਚਰਨਾਂ ਵਿੱਚ ਲਾਇਆ। ਉਹ ਗੁਰੂ ਦੇ darshan ਕਰਕੇ ਨਿਹਾਲ ਹੋ ਗਏ, ਉਹਨਾਂ ਨੇ ਆਪਣਾ ਜੀਵਨ ਸਫਲ ਬਣਾ ਲਿਆ। ਸਾਧ ਸੰਗਤ, ਜੇ ਆਪਣੇ ਕੋਲੋਂ ਗਲਤੀਆਂ ਹੋ ਜਾਣ ਤੇ ਆਪਣਾ ਗੁਰੂ ਬੜਾ ਬੇਅੰਤ ਹੈ। ਜਾਣ ਬੁੱਝ ਕੇ ਕੀਤੀਆਂ ਗਲਤੀਆਂ ਦੀ ਮਾਫੀ ਨਹੀਂ, ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਜਾਣ ਤੇ ਸਾਡਾ ਗੁਰੂ ਬਖਸ਼ ਦਿੰਦਾ ਹੈ। ਤੇ ਕਈ ਵਾਰ ਕਹਿੰਦੇ ਆ ਕਿ ਜੇ ਜਾਣ ਬੁੱਝ ਕੇ ਵੀ ਹੋ ਜੇ, ਇੰਨਾ ਕੁ ਗੁਰੂ ਨੂੰ ਧਿਆਓ, ਇੰਨਾ ਧਿਆਓ ਕਿ ਗੁਰੂ ਆਪਣੀ ਗਲਤੀ ਮਾਫ ਕਰ ਦੇਵੇ। ਇਹ ਨਹੀਂ ਗਲਤੀਆਂ ਹੀ ਕਰੀ ਜਾਓ ਜੀ, ਗੁਰੂ ਨੇ ਤਾਂ ਮਾਫ ਕਰ ਹੀ ਦੇਣਾ। ਉਹਦੇ ਲਈ ਬਹੁਤ ਭਗਤੀ ਕਰਨੀ ਪੈਂਦੀ ਹੈ, ਜੋ ਸਾਡੇ ਵਰਗਿਆਂ ਤੋਂ ਕਦੀ ਹੋ ਹੀ ਨਹੀਂ ਸਕਦੀ। ਪਰ ਜੇ ਦਿਲ 'ਚ ਧਾਰ ਲਈਏ, ਉਹ ਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਕਰ ਲਈਏ, ਫਿਰ ਇਹ ਸਭ ਕੁਝ ਹੋ ਜਾਂਦਾ ਹੈ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਵੋ, ਸਰਬੱਤ ਦਾ ਭਲਾ ਮੰਗੋ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।